आटा गूंदा था, पूरी रसोई में गंदी गंद फैला था।
तूने आके देखा, तूने देखा कि मैंने पहली बार आटा गूंदा था, पहली बार।
एक परोठे के लिए। अभी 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 वीडियो बनाने लगे तब भी साफ किया था। सारे में ऊ, आटा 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 आटा।
देखा है नहीं इसने।
अभी भी देखो फर्श क्या किया दीदी।
ये देखो मेरा पराठा।
ਫਰਸ਼ ਦੇਖੋ ਇਹਦਾ, ਪਰੌਂਠਾ ਦੇਖੋ। ਹੈਲੋ ਦੋਸਤੋ, ਗੁੱਡ ਮਾਰਨਿੰਗ, ranapunjabivlog ਤੁਹਾਡਾ ਸਵਾਗਤ ਹੈ ਮਿੱਤਰੋ। ਲਓ ਜੀ, ਆਪਣਾ ਚਾਹ ਤੇ ਪਾਣੀ ਗਰਮਾ ਗਰਮ ਪੈਕ ਕਰ ਲਿਆ ਏ ਦੋਸਤੋ। ਹੁਣ ਚੱਲਦੇ ਹਾਂ ਆਪਾਂ ਆਪਣੀ ਸ਼ਾਪ ਤੇ ਤੇ ਨਹਾ ਧੋ ਕੇ ਰੈਡੀ ਸ਼ੈਡੀ ਹੋ ਗਏ ਹਾਂ। ਅੱਜ ਸਕੂਲ ਚ ਮਾਧਵ ਔਰ ਨੈਂਸੀ ਗਏ ਨੇ, ਜੋ ਕਿ ਉਹਨਾਂ ਦਾ ਪੇਪਰ ਆ, ਤੇ ਸੁਨੇਹਾ ਦੀਆਂ ਤਾਂ ਦੋ ਛੁੱਟੀਆਂ ਨੇ ਦੋਸਤੋ। ਤੇ ਲਓ ਜੀ, ਪੜ੍ਹ ਰਹੀ ਆ। ਕਾਹਦਾ ਪੇਪਰ ਆ ਤੇਰਾ ਦੋ ਛੁੱਟੀਆਂ ਬਾਅਦ? S S T. ਲਓ ਜੀ, ਹਨੇਰੇ 'ਚ ਉਹ ਪੜ੍ਹ ਰਹੀ ਆ ਤੇ ਕੋਈ ਗੱਲ ਨਹੀਂ, ਪੜ੍ਹ ਲੈਣ ਦੇ। ਤੇ ਵੱਜ ਗਏ ਨੇ ਦੋਸਤੋ ਦਸ ਵੱਜਣੇ ਵਾਲੇ ਨੇ ਦੋਸਤੋ, ਦਸ ਦਸ ਵੱਜਣੇ ਵਾਲੇ ਹੈ। ਲਓ ਜੀ ਦੋਸਤੋ, ਉਹ ਚੱਲੀਏ ਫਿਰ, ਤਿਆਰ ਬਰ ਤਿਆਰ ਹੋ ਗਏ ਨੇ। ਲਓ ਜੀ, ਬੀਬੀ ਆ ਗਈ ਹੈ ਮੱਥਾ ਟੇਕ ਕੇ। ਅੱਜ ਹੈਗੀ ਆ ਕਾਸੀ, ਜੋ ਕਿ ਕਾਸੀ ਦਾ ਰੱਖਿਆ ਹੋਇਆ ਹੈ ਵਰਤ, ਬੀਬੀ ਨੇ ਕਾਸੀ ਦਾ ਵਰਤ ਰੱਖਿਆ ਹੋਇਆ ਹੈ। ਲਓ ਜੀ, ਸਾਫ ਸਫਾਈ ਚੱਲ ਰਹੀ ਆ, ਸਾਰੇ ਕੰਮ ਨਿਬੜ ਗਏ ਨੇ ਤੇ ਹੋ ਗਏ ਸਾਰੇ ਵਿਹਲੇ। ਤੇ ਲਓ ਜੀ, ਮੈਂ ਚੱਲਦਾ ਹੁਣ ਸ਼ੌਪ ਤੇ। ਤੇ ਚਲੋ ਜੀ, ਮਿਲਦੇ ਆ ਫਿਰ ਆਪਾਂ, ਠੀਕ ਆ। ਬੀਬੀ ਦਾ ਜਾਇਆ ਜੀ। ਲਓ ਜੀ ਦੋਸਤੋ, ਸ਼ੋਪਿੰਗ ਕਰਨ ਜਾਣਾ, ਕਹਿੰਦੀ ਆਪਾਂ ਕੋਈ ਸ਼ੋਪਿੰਗ ਨਹੀਂ ਕਰਨ ਜਾਣਾ ਦੋਸਤੋ, ਇਹ ਆਪੇ ਲਿਆਊਗੀ ਜੋ ਵੀ ਲੈ ਕੇ ਆਣਾ ਹੈ, ਬੀਬੀ ਨਾਲ ਵਗ ਜੂਗੀ। ਤੇ ਚਲੋ ਮਿੱਤਰੋ, ਮਿਲਦੇ ਆ ਫਿਰ, ਠੀਕ ਆ।
क्यों मिलते हैं?
ਆ ਸਾਡੇ ਨਾਲ ਬਣੇ ਰਹੋ ਦੋਸਤੋ, ਬਣੇ ਰਹੋ, ਬਣੇ ਰਹੋ। ਓ ਜੈ ਹੋ, ਹਮ, ਜੈ ਸ਼੍ਰੀ ਰਾਧੇ, ਜੈ ਹੋ। ਹੈਲੋ ਦੋਸਤੋ, ਲਓ ਜੀ ਅਸੀਂ ਆ ਗਏ ਆ ਤੇ ਲੈ ਕੇ ਆਏ ਆ ਥੋੜਾ ਜਿਹਾ ਸ਼ੋਪਿੰਗ ਕਰਕੇ ਲੈ ਕੇ ਆਏ ਆ। ਵਿਆਹ ਆ ਰਿਹਾ ਸਾਡੇ ਤਿੰਨ ਤਰੀਕ ਦਾ, ਜੋ ਕਿ ਸਮੀਰ ਰਾਣਾ ਜਾਊਗਾ ਤੇ ਮਾਧਵ ਰਾਣਾ ਜਾਊਗਾ ਵਿਆਹ 'ਚ। ਤੇ ਲੈ ਕੇ ਆਏ ਆ ਅਸੀਂ ਸਮਾਨ। ਆਵਾਜ਼ ਘੱਟ ਕਰੋ ਜੀ। ਤੇ ਲਓ ਜੀ, ਟੀਵੀ ਦੇਖ ਰਹੇ ਆ, ਦੇਖੋ ਜੀ, ਮੈਂ ਅੰਕ ਨਾਣਾ ਟੀਵੀ ਦੇਖਦਾ, ਦੇਖੋ ਮੈਂ ਅੰਕ ਨਾਣਾ ਉਹ ਟੀਵੀ ਦੇਖਦਾ, ਮੈਂ ਅੰਕ ਨਾਣੇ। ਲਓ ਜੀ, ਟੀਵੀ ਦੇਖਦਾ ਮੈਂ ਅੰਕ ਨਾਣੀ, ਉਹ ਨਾਨੀ ਇਹ ਟੀਵੀ ਦੇਖਦਾ। ਲਓ ਜੀ, ਦੇਖੋ ਜੀ, ਟੀਵੀ ਦੇਖ ਰਿਹਾ ਮੈਂ ਅੰਕ ਨਾਣਾ, ਦੇਖੋ ਟੀਵੀ ਦੇਖਦਾ, ਬਾਂਦਰ ਬਾਂਦਰ ਦੇਖ ਰਿਹਾ ਉਹ ਮੈਂ ਅੰਕ ਨਾਣਾ। ਆਏ ਹਾਏ ਆਏ ਹਾਏ, ਨਿਆਕ ਨਾਣਾ ਨਿਆਕ ਨਾਣਾ ਨਿਆਕ ਨਾਣਾ, ਨੋਨੀ ਆ ਇਹ। ਲਓ ਜੀ ਮਿੱਤਰੋ, ਮੈਂ ਅੰਕ ਰਾਣਾ ਦਾ ਦੇਖਦਾ ਟੀਵੀ। ਅਸੀਂ ਲੈ ਕੇ ਆਏ ਆ, ਦੇਖੋ ਸਮਾਨ ਲੈ ਕੇ ਆਏ ਆ, ਤੁਹਾਨੂੰ ਦਿਖਾ ਦਿੰਦੇ ਆ। ਆਹ ਲਓ ਜੀ, ਇੱਕ ਤਾਂ ਆਹ ਲੈ ਕੇ ਆਏ, ਸੂਟ ਲੈ ਕੇ ਆਏ ਆ, ਦੇਖੋ ਦੋਸਤੋ।
अपना देखा ही हो गया।
ਨਾ ਵਿਆਹ ਏ ਉਹ ਪੰਜ ਅਹ,
किसका?
ਪਾਰੁਲ ਦੇ ਮਾਮੇ ਦੇ ਕੁੜੀ ਦਾ ਵਿਆਹ, ਤਿੰਨ ਤਰੀਕ ਦਾ ਤਾਂ ਵਿਆਹ ਏ।
फिर तो पड़े। फिर तो चार पाँच मंगल की तो
ਇੱਕ ਦਿਨ ਬਾਅਦ ਵੀ ਦਸ ਹਜ਼ਾਰ ਰੁਪਇਆ ਸੋਨੇ ਦਾ ਰੇਟ, ਚਾਂਦੀ ਦਾ ਰੇਟ ਵਧ ਰਿਹਾ।
फिर भी मंगल के दिन का दिन तो जाओ काला कोई से जाओ जाओ कोई जाओ।
ਤੇ ਲਓ ਜੀ ਦੋਸਤੋ, ਦੇਖੋ ਜੀ, ਸਮਾਨ ਲੈ ਕੇ ਆਏ ਆ ਤੇ ਚਾਂਦੀ ਸੋਨਾ ਬਹੁਤ ਮਹਿੰਗਾ ਹੋ ਗਿਆ ਇਹ ਮਿੱਤਰੋ।
फिर तो दिन का दिन ही तो जाना जावा कोई।
ਆਹ ਸਮਾਨ ਲੈ ਕੇ ਆਏ, ਇਹਦੇ ਚ ਪਿਆ ਸਾਰਾ ਸਮਾਨ, ਬਹੁਤ ਮਹਿੰਗਾ ਹੋ ਗਿਆ ਮਿੱਤਰੋ ਸਮਾਨ। ਲਓ ਜੀ ਦੋਸਤੋ, ਠਾਕੁਰ ਜੀ ਦਾ ਕਰੋ ਓਕੇ ਦੀ ਰਿਪੋਰਟ, ਹੋ ਗਿਆ ਕੰਮ।
इकतीस चालीस चालीस
ਚਲੋ ਜੀ, ਹੁਣ ਰੋਟੀ ਬਣ ਰਹੀ ਆ। ਰੋਟੀ 'ਚ ਕੀ ਬਣਾਇਆ? ਰੋਟੀ 'ਚ ਦਾਲ ਬਣਾਈ ਆ ਬਾਈ, ਦਾਲ ਚੱਲ ਰਿਹਾ, ਦਾਲ ਖਾਓ ਦਾਲ, ਸਾਗ ਵੀ ਹੈਗਾ, ਦਾਲ ਵੀ ਹੈਗੀ ਆ ਸਾਡੇ।
दूध ने दाल बनाई। देर होगी, मैं इतनी देर थोड़ी लगेगी।
ਚਲੋ ਦੋਸਤੋ, ਮਿਲਦੇ ਆ ਫਿਰ ਆਪਾਂ, ਸਾਡੇ ਨਾਲ ਬਣੇ ਰਹੋ। ਦਾਲ ਸਬਜ਼ੀ ਹੈਗੀ ਆ ਸਾਡੇ ਬਣੀ ਹੋਈ ਤੇ ਮਿਲਦੇ ਆ ਫਿਰ ਰੋਟੀ ਖਾ ਕੇ, ਸਾਡੇ ਨਾਲ ਬਣੇ ਰਹੋ। ਅਸੀਂ ਲੈ ਕੇ ਆਏ ਆ ਅੱਜ ਸੂਟ ਵਗੈਰਾ ਲੈ ਕੇ ਆਏ ਆ ਤੇ ਲੈ ਆਏ, ਦਿਖਾਤਾ ਸੂਟ ਦਿਖਾਤਾ, ਉਹ ਵੀ ਦਿਖਾ ਦੇ।
दिखा दो।
ਜਿਹੜੀ ਪੰਜ ਸੌ ਦੀ ਚੀਜ਼ ਆਉਂਦੀ ਸੀ, ਦੋ ਸੌ ਦੀ ਚੀਜ਼ ਆਉਂਦੀ ਸੀ, ਅੱਜ ਉਹ ਦੋ ਹਜ਼ਾਰ ਰੁਪਏ 'ਚ ਮਿਲੀ ਆ। ਦੇਖ ਲਓ ਦੋਸਤੋ, ਚੁਟਕੀਆਂ ਕਹਿੰਦੇ ਨੇ, ਚੁਟਕੀਆਂ ਜਿਹੜੀਆਂ ਉਹਦੇ 'ਚ ਪੈਂਦੀਆਂ ਨੇ, ਕੀ ਕਹਿੰਦੇ ਹੁੰਦੇ ਨੇ, ਪੈਰਾਂ 'ਚ ਪੈਂਦੀਆਂ ਨੇ, ਔਰਤਾਂ ਪਾਉਂਦੀਆਂ ਨੇ ਪੈਰਾਂ 'ਚ ਚੁਟਕੀਆਂ। ਉਹ ਜਿਹੜੀਆਂ ਦੋ ਢਾਈ ਸੌ ਰੁਪਏ ਦਾ ਸਮਾਨ ਅੱਜ ਦੋ ਹਜ਼ਾਰ ਰੁਪਏ ਦਾ ਹੋ ਗਿਆ ਦੋਸਤੋ, ਦੋ ਹਜ਼ਾਰ ਦਾ। ਰਵੀਤਾ ਰਾਣੀ ਦਿਖਾਊਗੀ ਹੁਣ, ਦੋ ਹਜ਼ਾਰ ਰੁਪਏ ਦਾ ਕੱਢ ਕੇ ਦਿਖਾਊਗੀ, ਜਿਹੜਾ ਹਾਂ ਦੋ ਸੌ ਦਾ ਹੁੰਦਾ ਸੀ ਸਮਾਨ ਕਿਤੇ ਟਾਈਮ, ਕਿਸੇ ਟਾਈਮ ਦੋ ਸੌ ਰੁਪਏ 'ਚ ਅਸੀਂ ਲੈ ਕੇ ਆਏ ਤੇ ਅੱਜ ਤੋਂ ਅਸੀਂ ਨਾ ਇਹ ਤੋਂ ਵੀ ਡਬਲ ਟ੍ਰਿਪਲ ਹੈਵੀ weight 'ਚ ਪੰਜ ਸੌ 'ਚ ਲੈ ਕੇ ਆਏ ਤੇ ਹਨਾ।
हम्म, एक साल पहले।
ਇੱਕ ਸਾਲ ਪਹਿਲੇ ਅਸੀਂ ਪੰਜ ਸੌ 'ਚ ਲੈ ਕੇ ਆਏ ਤੇ ਇਹ ਤੋਂ ਵੀ ਕਿਤੋਂ ਬਹੁਤ ਬੜੀਆਂ।
<laughs> छोटी छोटी सी, पर रेट में बहुत ज्यादा होगी है।
ਦੇਖੋ ਰੇਟ ਦੇਖ ਲਓ ਮਿੱਤਰੋ, ਦੋ ਹਜ਼ਾਰ ਰੁਪਏ, ਦੋ ਹਜ਼ਾਰ ਰੁਪਏ ਦੀਆਂ ਆਈਆਂ ਨੇ ਦੋਸਤੋ।
मारी है फिर
ਕਿਸੇ ਟਾਈਮ ਇਹ ਤੋਂ ਵੀ ਡਬਲ ਟ੍ਰਿਪਲ ਇਹ ਇੱਕ ਪੀਸ ਤੇ ਅਸੀਂ ਪੰਜ ਸੌ ਚ ਲੈ ਕੇ ਆਏ ਤੇ ਉਹੀ ਅੱਜ ਪੰਜ ਸੌ ਵਾਲੀਆਂ ਤਾਂ ਪੰਜ ਹਜ਼ਾਰ ਦੀਆਂ ਹੋਈਆਂ ਹੋਈਆਂ ਨੇ।
बोरा।
ਇਹ ਜਿਹੜੀਆਂ ਅੱਜ ਦੋ ਸੌ ਵਾਲੀਆਂ ਨੇ, ਇਹ ਦੋ ਹਜ਼ਾਰ ਦੀਆਂ ਹੋਈਆਂ। ਦੇਖੋ ਕਿੱਡਾ ਫਰਕ ਪੈ ਗਿਆ ਦੋਸਤੋ। ਲੱਭ ਲਓ ਜਿੱਥੇ ਪਈਆਂ ਚਾਂਦੀ ਦੀਆਂ ਚੀਜ਼ਾਂ ਮਿੱਤਰੋ, ਬਹੁਤ ਮਹਿੰਗੀ ਹੋ ਗਈ ਚਾਂਦੀ, ਚਾਰ ਲੱਖ ਰੁਪਏ, ਚਾਰ ਲੱਖ ਰੁਪਏ। ਲਓ ਜੀ, ਮਿਲਦੇ ਆ ਫਿਰ, ਸਾਡੇ ਨਾਲ ਬਣੇ ਰਹੋ। ਹੋਰ ਦਾ ਅਸੀਂ ਸੂਟ ਲੈ ਕੇ ਆਏ ਆ, ਇੱਕ ਬੱਚੇ ਦਾ, ਸਾਲ ਦੇ ਬੱਚੇ ਦਾ ਅਸੀਂ ਜੋੜਾ ਲੈ ਕੇ ਆਏ ਆ, ਬਹੁਤ ਸੁੰਦਰ ਹੈ, ਹੈਂਗਰ 'ਚ ਪਾ ਕੇ ਸੋਹਣਾ ਲੱਗਦਾ ਹੈ। ਆ ਦੇਖੋ ਦੋਸਤੋ, ਬਹੁਤ ਸੋਹਣਾ ਟਾਈ ਵਾਲਾ ਏ, triple piece, triple suit piece ਹੈ।
Triple piece ये cotton, pure cotton.
ਲਓ ਜੀ ਮਿੱਤਰੋ, ਚਲੋ ਜੀ ਮਿਲਦੇ ਆ ਫਿਰ।
फिर तो चार पाँच दिन पड़े।
ਓਕੇ ਜੀ, ਸਾਰਿਆਂ ਨਾਲ ਬਣੇ ਰਹੋ ਤੁਸੀਂ।
उसी दिन लेके आना था।
ਤਾਂ ਦੋਸਤੋ ਲਓ ਜੀ, ਆ ਗਿਆ ਸੀ ਸ਼ਾਪ ਤੋਂ ਤੇ ਲਓ ਜੀ ਸਾਡੇ ਰਸੋਈ 'ਚ ਮਿਲਦੇ ਆ ਤੁਹਾਨੂੰ। ਲਓ ਜੀ ਦੇਖੋ ਜੀ, ਅੱਜ ਪਹਿਲੀ ਵਾਰ ਸੁਨੇਹਾ ਰਾਜਪੂਤ ਬਣਾ ਰਹੀ ਹੈ ਆਲੂ ਵਾਲੇ ਪਰੌਂਠੇ, ਜੋ ਕਿ ਆਲੂ ਇਹ ਨੇ ਤੇ ਆਲੂ 'ਚ ਹਲਦੀ ਆ ਬਸ ਕੱਲੀ, ਨਾ ਉਹਦੇ 'ਚ ਮਿਰਚ ਆ ਨਾ ਉਹਦੇ 'ਚ ਨੂਣ ਆ।
मैंने जब टेस्ट
ਆਹ ਖਾ ਰਹੀ ਹੈ ਨੈਣਸੀ। ਨੈਣਸੀ, ਨੂਣ ਮਿਰਚ ਹੈਗਾ ਇਹਦੇ 'ਚ?
वैसे टेस्टी है पर।
ਬਸ ਟੇਸਟੀ ਹੈ, ਬਸ ਪਰੌਂਠਾ ਟੇਸਟੀ ਹੈ।
ਭੁੱਖ ਲੱਗ ਰਹੀ ਹੈ ਨਾ ਤਾਂ ਕਰਕੇ।
ਇੱਧਰ ਦੇਖੋ ਡੋਕਲਾ ਖਾ ਰਿਹਾ ਹੈ ਸੁਨੀਲ ਰਾਣਾ, ਜੋ ਕਿ ਰਵੀਤਾ ਰਾਣੀ ਨੇ ਡੋਕਲਾ ਬਣਾਇਆ ਏ। ਇਹ ਦੇਖੀਏ, ਦੇਖ ਲਓ ਡੋਕਲਾ ਬਣਾਇਆ ਰਵੀਤਾ ਰਾਣੀ ਨੇ।
ਲਓ ਜੀ, ਓਏ ਹੋਏ ਹੋਏ, ਮਿਆਂਕ ਨਾਣੇ ਨੂੰ ਦੋ ਦੇ ਬਾਈ।
बच्चा गिर गया।
आपने पहले रसोई नहीं देखी थी, जब दीदी ने आटा गूंदा था पूरी रसोई में गंदी गंद फैला था
ਓਏ ਹੋਏ ਹੋਏ, ਉਹ ਗੁੰਮ ਗੁੰਮ।
तूने आके देखा?
एक परोठे के लिए।
तूने देखा कि मैंने पहली बार आटा गूंदा था, पहली बार।
अभी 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 वीडियो बनाने लगे तब भी साफ किया था सारे में। ऊ, आटा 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 आटा।
देखा है नहीं इसने?
अभी भी देखो फर्श क्या किया दीदी।
ये देखो मेरा पराठा।
ਫਰਸ਼ ਦੇਖੋ ਇਹਦਾ, ਪਰੌਂਠਾ ਦੇਖੋ ਜੀ, ਓਏ ਹੋਏ।
मैंने पहली बार आटा गूंदा था।
ਪਹਿਲੀ ਵਾਰ ਆਟਾ ਗੁੰਨਿਆ, ਸਾਰੀ ਰਸੋਈ 'ਚ ਲੇਪ ਕਰਤਾ ਇਹਨੇ। ਐਂ ਕਹਿ ਰਹੀ ਨਹੀਂ ਸੀ,
नहीं।
जी
ਸਾਰੀ ਰਸੋਈ 'ਚ ਲੇਪ ਹੋ ਗਿਆ। ਲਓ ਜੀ, ਬੀਬੀ ਕੱਟ ਰਹੀ ਆ ਮੂਲੀਆਂ ਤੇ ਰਵਿਤਾ ਰਾਣੀ ਗੁੰਨ ਰਹੀ ਆ ਆਟਾ, ਤੇ ਸਾਗ ਥੋੜਾ ਜਿਹਾ ਤੜਕਿਆ ਜਾਊਗਾ ਤੇ ਦਾਲ ਵੀ ਪਈ ਆ।
ਮਿੱਤਰੋ, ਮੈਂ ਖਾ ਰਿਹਾ ਕੀ ਇਹ?
ਇਹ ਢੋਕਲਾ, ਢੋਕਲਾ ਬਣਾਇਆ, ਢੋਕਲਾ ਢੋਕਲਾ ਢੋਕਲਾ।
ਮੈਂ ਖਾ ਰਿਹਾ ਢੋਕਲਾ, ਸਭ ਦਾ ਫੇਵਰੇਟ, ਸਭ ਟੌਪ ਟੇਸਟੀ।
ਲਓ ਜੀ, ਢੋਕਲਾ ਢੋਕਲਾ ਢੋਕਲਾ। ਲਓ ਜੀ, ਢੋਕਲਾ ਬਣਾਇਆ, ਦੇਖੋ ਜੀ ਦੋਸਤੋ ਢੋਕਲਾ, ਪਰ ਟੇਸਟੀ ਬਹੁਤ ਆ। ਅਸੀਂ ਬਰਿੰਦਾਵਨ ਖਾਂਦੇ ਤੇ ਪਰ ਉੱਥੇ ਮੈਨੂੰ ਜਮੀ ਸਵਾਦ ਨਹੀਂ ਲੱਗਦਾ ਬਰਿੰਦਾਵਨ, ਪਰ ਮੈंने ਅੱਜ ਢੋਕਲਾ ਖਾਇਆ ਤਾਂ ਮੈਨੂੰ ਬਹੁਤ ਸਵਾਦ ਲੱਗਿਆ ਦੋਸਤੋ, ਬਾਹਲੀ ਟੇਸਟੀ ਟੇਸਟੀ। ਚਲੋ ਜੀ ਦੋਸਤੋ, ਦੇਖੋ ਜੀ ਪਰੌਂਠੇ ਵੰਡੇ ਜਾ ਰਹੇ ਨੇ, ਜੋ ਕਿ ਇਹਨੇ ਦੋ ਪਰੌਂਠੇ ਬਣਾਏ ਨੇ ਦੋ ਘੰਟਿਆਂ 'ਚ।
नहीं, अभी शुरू करा था मैंने।
ਹੈਂ, ਆ ਵੀ ਸ਼ੁਰੂ ਕਰਿਆ ਸੀ। ਲਓ ਜੀ, ਦੋ ਘੰਟਿਆਂ 'ਚ ਢੋਕਲੇ ਬਣਾਏ ਨੇ। ਤੇ ਲਓ ਜੀ, ਮਿਆਂਕ ਨਾਣੇ ਨੇ ਵੀ ਦੇਖੋ ਇਹ ਪਰੌਂਠਾ ਸਵਾਦ ਆ ਬਾਈ, ਸਵਾਦ ਆ, ਹੈਂ ਸਵਾਦ ਆ,
और उन्होंने भी खोला है।
पहले बार वो चीज अच्छा लगी।
ਹੈ ਓਏ ਸਵਾਦ ਆ ਬਾਈ, ਸਵਾਦ ਆ। ਓਏ ਹੋਏ ਹੋਏ, ਸਵਾਦ ਆ, ਖਾ ਰਿਹਾ ਬਈ ਮਿਆਂਕ ਨਾਣਾ। ਨੂਣ ਨਹੀਂ ਹੈਗਾ ਨਾ ਮਿਰਚ ਆ ਬਈ,
ऐसे कर दो नहीं, ऐसे।
ਨੂਨ ਵੀ ਹੈਗਾ, ਮਿਰਚ ਵੀ ਹੈਗੀ, ਬਾਹਲੀ ਸਵਾਦ ਆ।
ਨੂਣ ਬਾਹਲੀ ਸਵਾਦ ਆਈਆਂ ਮਾਰੀਆਂ ਦਾ ਕੱਪ ਮਾਰੀਆਂ ਦਾ। ਚਲੋ ਜੀ ਦੋਸਤੋ, ਕੋਈ ਗੱਲ ਨਹੀਂ।
औलाद किसकी है?
ਤੇ ਚਲੋ ਜੀ, ਹੁਣ ਰੋਟੀ ਬਣ ਰਹੀ ਆ, ਰੋਟੀ ਆਪਣੇ ਵਾਸਤੇ ਬਣ ਰਹੀ ਆ ਤੇ ਨਾਲ ਖਾਵਾਂਗੇ ਸਾਗ। ਪਤਾ ਸਾਗ ਲੈ ਲੈ ਕੜਾਹੀ 'ਚ, ਛੋਟੀ ਕੜਾਹੀ ਲੈ ਲੈ, ਉਹਦੇ 'ਚ ਸਾਗ।
देखिए चीमटे का भी क्या हाल करा है।
ਤੇ ਲਓ ਜੀ, ਖਾ ਕੇ ਮੈਂ ਦੱਸ ਦਿੰਦਾ ਤੁਹਾਨੂੰ ਇਹਦੇ 'ਚ ਕੁਛ ਹੈਗਾ ਕਿ ਨਹੀਂ ਹੈਗਾ।
ਟੇਸਟੀ ਤਾਂ ਫੁੱਲ ਹੈ ਬਸ।
ਹੂੰ
ਭੁੱਖ ਲੱਗੀ ਹੋਈ ਹੈ, ਟੇਸਟੀ ਦਾ ਫੁੱਲ।
ਹੈਗਾ ਏ ਸਵਾਦ ਆ, ਥੋੜਾ ਮੋਟਾ, ਜ਼ਿਆਦਾ ਨਹੀਂ, ਥੋੜਾ ਮੋਟਾ ਹੈਗਾ।
तब मैंने पहली बार बनाया है।
ਚਲੋ ਕੋਈ ਨਹੀਂ, ਪਹਿਲੀ ਵਾਰ ਬਣਾਏ ਨੇ। दस नंबर दे देते हैं सौ में से।
ज्यादा नहीं कर दिए।
ओह, तेरे को लगा था बीस में भी दूंगा।
मैं वैसे दस माइनस में दूं, सारी रसोई का गंद पा दिया।
सेट तो कर दी।
अरे माइनस में चले गए दस भी, माइनस में चले गए दस, माइनस में चले गए।
ਆਲੂ ਆਲੂ ਲ- ਪਰੌਂਠਾ ਘੱਟ ਲੱਗ ਰਿਹਾ, ਆਲੂ ਵੱਧ ਲੱਗ ਰਹੇ ਨੇ।
ਚਲੋ ਜੀ ਦੋਸਤੋ, ਕੋਈ ਗੱਲ ਨਹੀਂ, ਤੇ ਆਪਾਂ ਚੱਕ ਲੈਂਦੇ ਆਪਣੀ ਕੜਾਹੀ।
आलू तो फिर।
ਇਹਦੇ ਚ ਆਪਾਂ ਹੁਣ ਕਰਾਂਗੇ ਆਪਣਾ ਸਾਗ ਗਰਮ ਕਰਾਂਗੇ ਕੜਾਹੀ 'ਚ।
कपड़ों का क्या हाल किया, देखो
ਆਪਣੀ ਕੜਾਹੀ ਚੱਕ ਲਈ ਆਪਾਂ ਨੇ, ਸਾਗ ਗਰਮ ਹੋ ਜਾਏਗਾ ਆਪਣਾ। ਠੀਕ ਆ ਦੋਸਤੋ, ਕੜਾਹੀ ਚੱਕ ਲਈ, ਠੀਕ ਆ।
और मैंने आपका साग।
ਤੇ ਲਓ ਜੀ, ਸਾਗ ਆ ਗਿਆ ਆਪਣਾ, ਸਾਗ ਗਰਮ ਕਰਾਂਗੇ। ਠੀਕ ਆ ਦੋਸਤੋ, ਫਿਰ ਰੋਟੀ ਖਾਵਾਂਗੇ। ਮੂਲੀਆਂ ਕੱਟ ਲਿਆ, ਸਲਾਦ ਆਪਾਂ ਨੇ, ਦੇਖੋ ਦੋ ਸਲਾਦ ਕੱਟ ਲਿਆ ਏ। ਤੇ ਹੋਰ ਡੋਕਲਾ ਖਾ ਰਹੇ ਨੇ ਸਾਰੇ, ਤੇ ਆਪਾਂ ਖਾਵਾਂਗੇ ਸਰੋਂ ਦਾ ਸਾਗ, ਮੱਕੀ ਦੀ ਰੋਟੀ। ਖਾ ਲਓ ਬਾਈ, ਠੀਕ ਆ। ਚਲੋ ਜੀ, ਬਣ ਜਾਣ ਤੋਂ ਮਿਲਦੇ ਆ ਫਿਰ ਆਪਾਂ, ਸਾਡੇ ਨਾਲ ਬਣੇ ਰਹੋ ਤੁਸੀਂ। ਓਕੇ ਜੀ,
खाओ आप ये लो।
ਬਸ ਖਾਓ ਖਾਓ। ਚਲੋ ਜੀ, ਮਿਲਦੇ ਆ ਫਿਰ। ਸਾਡੇ ਬਣ ਗਿਆ ਸਮਾਨ ਸਾਰਾ ਕੁਝ, ਸਾਗ ਆਪਣਾ ਗਰਮ ਗਰਮ ਹੋ ਰਿਹਾ ਜੀ। ਪਨੀਰ ਪਾਇਆ ਜੀ ਸਾਗ 'ਚ?
हम्म।
ਅੱਛਾ ਜੀ, ਚਲੋ ਜੀ, ਪਨੀਰ ਵਾਲਾ ਸਾਗ, ਉਹ ਪਨੀਰ ਵਾਲਾ ਸਾਗ। ਚਲੋ ਜੀ ਦੋਸਤੋ, ਥੋੜਾ ਥੋੜਾ ਪਨੀਰ ਦਿਖ ਰਿਹਾ ਇਹਦੇ 'ਚ, ਥੋੜਾ ਥੋੜਾ ਹੀ ਪਾਇਆ ਜੀ ਅਸੀਂ ਨੇ।
और इसमें थोड़ा थोड़ा दिख रहा है। हाँ, थोड़ा थोड़ा ही था।
ਚਲੋ ਜੀ, ਆਪਣੇ ਸਰ ਜੂਗਾ ਆਪਣਾ ਗਰਮਾ ਗਰਮ। ਠੀਕ ਆ ਦੋਸਤੋ, ਚਲੋ ਮਿਲਦੇ ਆ ਫਿਰ, ਸਾਡੇ ਨਾਲ ਬਣੇ ਰਹੋ ਦੋਸਤੋ। ਹੈਲੋ ਦੋਸਤੋ, ਲਓ ਜੀ ਮਿੱਤਰੋ, ਆਪਣਾ ਇਹ ਸਾਗ ਆ ਗਿਆ ਹੈ ਦੋਸਤੋ, ਮੂਲੀਆਂ ਵੀ ਆ ਗਈਆਂ ਨੇ। ਸਾਗ ਨਾਲ ਰੋਟੀ ਹੁਣ ਚੱਲ ਰਹੀ ਹੈ ਆਪਣੀ ਪੂਰੀ ਟੇਸਟੀ ਟੇਸਟੀ ਸਾਗ ਬਣਿਆ ਹੋਇਆ। ਇੱਧਰ ਰੋਟੀਆਂ ਪੱਕ ਰਹੀਆਂ ਨੇ, ਦੇਖੋ ਦੋ ਦੋ ਜਣੇ ਰੋਟੀਆਂ ਬਣਾ ਰਹੇ ਨੇ।
ਭਾਬੀ ਮੈंने ਕੇਕ ਟੇਸਟੀ ਬਣਾਇਆ।
नहीं, वो गर्म है, ठंडी है।
ਤੇ ਲਓ ਜੀ ਮਿੱਤਰੋ, ਸਾਰੇ ਬੈਠ ਕੇ ਦੇਖ ਰਹੇ ਨੇ, ਸਾਰਿਆਂ ਨੂੰ ਮਿਲੂਗਾ, ਰੋਟੀਆਂ ਦਾ ਲੰਗਰ ਲੱਗੇਗਾ ਦੋਸਤੋ।
ਲੋਕਾਂ ਬੈਠ ਕੇ ਖਾਣੀ ਹੈ ਤੁਸੀਂ?
ਚਲੋ ਜੀ, ਮਿਲਦੇ ਆ ਫਿਰ ਆਪਾਂ, ਹੈਂ
डिनर होएगा मतलब डिनर।
ਬੈਠ ਕੇ ਖਾਣੀ ਹੈ, ਬੈਠ ਕੇ।
ਮਿਲਦੇ ਆ ਥੋੜੀ ਦੇਰ ਚ ਰੋਟੀ ਖਾ ਕੇ। ਠੀਕ ਆ ਦੋਸਤੋ, ਤੁਸੀਂ ਵੀ ਖਾਓ ਸਾਗ ਨਾਲ ਰੋਟੀ, ਅਸੀਂ ਵੀ ਖਾਂਦੇ ਆ, ਫਿਰ ਮਿਲਦੇ ਆ ਤੁਹਾਨੂੰ। ਠੀਕ ਆ ਮਿੱਤਰੋ। ਹੈਲੋ ਦੋਸਤੋ, ਲੋ ਜੀ, ਮਯੰਕ ਨਾਣੇ ਨੇ ਪੂਰਾ ਖਾ ਪੀ ਲਿਆ ਏ ਤੇ ਮੈਂ ਵੀ ਖਾ ਲਿਆ ਏ। ਤੇ ਲੋ ਜੀ, ਸਾਰੇ ਖਾ ਪੀ ਕੇ ਆਪਣਾ ਹੁਣ ਫ੍ਰੀ ਹੋ ਗਏ ਨੇ ਸਾਰੇ, ਤੇ ਵੱਜ ਗਏ ਨੇ ਦਸ ਬਾਰਾਂ ਵੱਜ ਗਏ ਦੋਸਤੋ। ਤੇ ਲੋ ਜੀ, ਮਿਲਦੇ ਆ ਫਿਰ ਆਪਾਂ ਤੁਹਾਨੂੰ, ਸਾਡੇ ਨਾਲ ਬਣੇ ਰਹੋ, ਅਗਲੇ ਵਲੌਗ 'ਚ ਮਿਲਦੇ ਆ। ਜਬ ਤੱਕ ਕੇ ਲਈ ਬਾਏ ਬਾਏ ਕਰੋ, ਬਾਏ ਬਾਏ ਕਰ ਦੋ, ਬਾਏ ਬਾਏ, ਬਾਏ ਬਾਏ ਕਰੋ, ਬਾਏ ਬਾਏ। ਜੈ ਹਿੰਦ ਦੋਸਤੋ, ਜੈ ਹਿੰਦ।